ਇੱਕ ਦਿਨ ਮੈਂ ਦਿੱਲੀ ਤੋਂ ਆਇਆ, 9:30 ਵਜੇ ਮੈਂ ਚੱਲਿਆ ਏਅਰਪੋਰਟ ਤੋਂ, ਮੈਨੂੰ ਆਪਣੇ ਪਿੰਡ ਤੱਕ ਇੱਕ ਨਾਕਾ ਨਹੀਂ ਦਿਸਿਆ। ਔਰ ਸਭ ਤੋਂ ਨਾ ਬੀਐਸਐਫ 50 ਕਿਲੋਮੀਟਰ ਤੱਕ ਕਹਿੰਦੇ ਕਿ ਬੀਐਸਐਫ ਨੇ ਇਹ ਕੰਟਰੋਲ, ਨਾ ਬੀਐਸਐਫ ਦਾ ਕੋਈ ਆਦਮੀ ਦਿਸਿਆ, ਨਾ ਪੰਜਾਬ ਪੁਲਿਸ ਦਾ ਦਿਸਿਆ। ਇਹਦੇ ਤੋਂ ਵੱਧ ਹੋਰ ਕੀ ਹੋ ਸਕਦਾ?
ਤਾਂ ਜਿਸ ਤਰ੍ਹਾਂ ਦਾ ਤਸਵੀਰਾਂ ਨਿਕਲ ਕੇ ਆ ਰਹੀਆਂ, ਗੋਲੀਆਂ ਚੱਲਦੀਆਂ, ਕਿਸੇ ਦੇ ਘਰਾਂ ਤੇ ਹਮਲੇ ਹੋ ਜਾਂਦੇ ਨੇ, ਕੇਬਲ ਆਪਰੇਟਰਾਂ ਨੂੰ ਧਮਕਾਇਆ ਜਾਂਦਾ ਹੈ, ਘਰਾਂ ਤੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ। ਮਾਨਯੋਗ ਹਾਈ ਕੋਰਟ ਦੇ ਹੁਕਮਾਂ ਨੂੰ ਵੀ ਰੰਧਾਵਾ ਸਾਹਿਬ ਮੰਨਿਆ ਨਹੀਂ ਜਾਂਦਾ।
ਇਸ ਗਵਰਨਮੈਂਟ ਦਾ ਉਹੀ ਹਾਲ ਹੈ ਕਿ ਜਿੱਥੇ ਕਿ ਇਹਦਾ ਬਿਜ਼ਨਸ ਵੀ ਉੱਥੇ ਹੀ ਕਬਜ਼ਾ ਕਰ ਲੈਂਦੇ। ਤੁਸੀਂ ਜਿੰਨਾ ਦੇ ਤੁਸੀਂ ਫਾਸਟ ਵੇ ਵਾਲੇ ਵੀ ਹੋ ਜਾਂ ਬਚ ਕੇ ਰਹੋ। ਤੁਹਾਡੇ ਮੇਰੇ ਖਿਆਲ ਉਹਦੇ ਤੇ ਜਿਹੜਾ ਹੈਡ ਆ ਚੇਅਰਮੈਨ, ਉਹਦੇ ਤੇ ਪਰਚਾ ਕੀਤਾ ਸੀ, ਮੈਨੂੰ ਪਤਾ ਨਹੀਂ ਹੁਣ ਕੀ ਬਣਿਆ। ਯਾਰ, ਏਡੇ ਏਡੇ ਵੱਡੇ ਆਦਮੀਆਂ ਤੇ ਕਿਹੋ ਜਿਹੇ ਛੋਟੇ ਛੋਟੇ ਪਰਚੇ, ਸ਼ਰਮ ਵਾਲੀ ਗੱਲ ਹੈ। ਤੇ ਭਾਨੇ ਸਿੱਧੂ ਦਾ ਕੀ ਕਸੂਰ ਹੈ? ਭਾਨਾ ਨੇ ਗੱਲ ਕੀਤੀ, ਅਗੇਂਸਟ ਬੋਲਿਆ, ਸੋ ਉਹ ਸਪੀਚਾਂ ਦਿੱਤੀਆਂ ਚੁੱਕ ਕੇ ਕੇਸ 'ਚ, ਤੇ ਹੁਣ ਉਹਦੇ ਤੇ ਚੇਨ ਸਨੈਚਿੰਗ ਦਾ। ਯਾਰ ਕਮਾਲ ਹੈ, ਕੋਈ ਹੋਰ ਵੱਡਾ ਪਰਚਾ ਕਰਨਾ ਸੀ ਕਿ ਉਹਨੇ ਉਹ ਕੀਤਾ। ਇਹੋ ਜਿਹੀਆਂ ਚੀਜ਼ਾਂ ਕਰਕੇ ਕਹਿੰਦੇ ਹੁੰਦੇ ਨਾ, ਰੱਬ ਨਾ ਡਾਂਗੀ ਮਾਰਦਾ ਮੱਤ ਅਵੱਲੀ ਦੇ, ਇਹ ਸਰਕਾਰ ਨੂੰ ਮੱਤ ਜਿਹੜੀ ਆ।
ਰੰਧਾਵਾ ਸਾਹਿਬ, ਤੁਸੀਂ ਸੀਟ ਤੇ ਬੈਠੇ ਰਹੇ ਹੋ, ਹੋਮ ਮਿਨਿਸਟਰ ਰਹੇ ਹੋ, ਮਾਨਯੋਗ ਹਾਈ ਕੋਰਟ ਦੇ ਨਿਯਮਾਂ ਨੂੰ ਵੀ ਛੱਕੇ ਤੇ ਟੰਗਿਆ ਜਾ ਸਕਦਾ ਹੈ? ਇਸ ਤਰ੍ਹਾਂ ਦੀ ਸਥਿਤੀ ਬਣ ਜਾਂਦੀ ਹੈ?
ਜਿਹੜੇ ਡਾਢੇ ਹੋਣ ਉਹ ਹਾਈ ਕੋਰਟ ਨੂੰ ਛਿੱਕੇ ਤੇ ਟੰਗ ਸਕਦੇ, ਤੇ ਜਿਹੜੇ ਕਾਨੂੰਨ ਨੂੰ ਮੰਨਦੇ ਹੋਣ ਉਹ ਕਾਨੂੰਨ ਲਾਗੂ ਕਰਦੇ। ਇਹ ਗਵਰਨਮੈਂਟ ਡਾਢੀ ਹੈ, ਇਹ ਕਾਨੂੰਨ ਤੋਂ ਉੱਪਰ ਹੈ ਕਿ ਕਾਂਗਰਸ ਆ ਤੇ ਮੈਂ ਹਾਂ, ਸੁਖਜਿੰਦਰ ਸਿੰਘ ਹੈ। ਕਾਂਗਰਸ ਨਹੀਂ ਤੇ ਸੁਖਜਿੰਦਰ ਸਿੰਘ ਦਾ ਕੋਈ ਵਜੂਦ ਨਹੀਂ।
ਵੱਡੀ ਗੱਲ ਆਖ ਰਹੇ ਹੋ।
ਮੈਂ ਬਹੁਤ ਵੱਡੀ ਗੱਲ ਕਰ ਰਿਹਾ।
ਦੋ ਤਿੰਨ ਪੀੜ੍ਹੀਆਂ ਕਾਂਗਰਸ ਲਈ ਲਾਤੀਆਂ, ਫਿਰ ਵੀ ਇੰਡੀਵਿਜੂਅਲੀ ਸਟੈਂਡ ਨਹੀਂ, ਫਿਰ ਕਹਿ ਰਹੇ ਹੋ ਕਿ ਕਾਂਗਰਸ ਵੱਡੀ ਹੈ।
ਅੱਜ ਮੈਂ ਇੰਡੀਪੈਂਡੈਂਟ ਖੜਾ ਹੋ ਜਾ, ਮੇਰੇ ਇਲਾਕੇ ਦੇ ਕਾਂਗਰਸੀ ਮੈਨੂੰ ਇੱਕ ਨਹੀਂ ਛੱਡੇ।
ਸੁਸ਼ਾਸਨ ਬਾਬੂ ਨਿਤਿਸ਼ ਕੁਮਾਰ ਦੁਬਾਰਾ ਫੇਰ ਐਨਡੀਏ ਨਾਲ ਚਲੇ ਗਏ ਨੇ। ਹੁਣ ਸਥਿਤੀ ਕਿੱਥੇ ਆ? ਪਹਿਲਾਂ ਹੀ ਸਾਥੀ ਛੱਡ ਛੱਡ ਕੇ ਜਾ ਰਹੇ ਨੇ, ਕਿਵੇਂ ਲੜੋਗੇ?
ਦੇਖੋ, ਨਿਤੀਸ਼ ਕੁਮਾਰ ਵਰਗਾ ਵਾਕਈ ਮੇਰੇ ਖਿਆਲ ਗਿਰਗਟ ਵੀ ਏਡੀ ਜਲਦੀ ਰੰਗ ਨਹੀਂ ਬਦਲਦੀ।
ਹੂੰ
ਬੜੀ ਰਿਸਪੈਕਟ ਮੈਂ ਬਹੁਤ ਕਰਦਾ ਸੀ ਨਿਤੀਸ਼ ਕੁਮਾਰ ਦੀ ਕਿ ਜੀ ਬੜਾ ਕਰੈਕਟਰ ਵਾਲਾ, ਪਰ ਇੰਨੀ ਵਾਰ ਪਾਰਟੀ ਬਦਲ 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 ਬਦਲ, ਤੁਸੀਂ ਵੇਖੋ ਬਿਹਾਰ ਦੇ ਵਿੱਚ ਬਣਦਾ ਕੀ ਆ।
ਹੂੰ ਹੂੰ
ਤੇ ਇਹ ਜਿਹੜੇ ਲੋਕ ਨੇ, ਇਹਨਾਂ ਨੂੰ ਪਬਲਿਕ ਨੂੰ ਵੇਖਣਾ ਪਏਗਾ ਕਿ ਕਿਉਂ ਲੱਗੇ ਹੋ। ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਇਹੋ ਜਿਹੇ ਬੰਦਿਆਂ ਨੂੰ ਸੁਣਨ ਦੀ ਬਜਾਏ ਇਹਨਾਂ ਦਾ ਬਾਈਕਾਟ ਕਰੋ, ਜਿਹੜੇ ਸਿਰਫ ਮੈਂ ਤੇ ਮੈਂ ਤੇ ਆਪਣੀ ਨਿੱਜ ਲਈ ਕੰਮ ਕਰਦੇ ਆ।
ਹੂੰ ਹੂੰ
ਨਿਤੀਸ਼ ਕੁਮਾਰ ਵੇਖੋ ਤੁਸੀਂ, ਬਿਹਾਰੀ ਬਹੁਤ ਇੰਟੈਲੀਜੈਂਟ, ਬਣਦਾ ਕੀ ਆ।
ਹੂੰ
ਰਾਮ ਸਿਮਰ ਰਾਮ ਸਿਮਰ ਰਾਮ ਸਿਮਰ ਸੁਖ ਪਾਏਗਾ, ਇਹ 550 ਸਾਲ ਪਹਿਲਾਂ ਦਾ ਲਿਖਿਆ।
ਹਾਂ ਹੂੰ
ਤੇ ਜੇ ਰਾਮ ਦਿਲ 'ਚ ਆ, ਰਾਮ ਦਿਖਾਵੇ 'ਚ।
ਰੰਧਾਵਾ ਸਾਹਿਬ, ਅਗਰ ਮੈਂ
ਤੇ ਇਹ ਸਾਨੂੰ ਕੀ ਸਿਖਾਉਣਾ ਚਾਹੁੰਦੇ ਆ? ਮੈਂ ਜਾਊਂ, ਮੈਂ ਰਾਮਨਵਮੀ ਤੇ ਜਾਵਾਂਗਾ।
ਜਾ ਰਹੇ ਹੋ ਰਾਮ ਮੰਦਿਰ?
ਮੈਂ ਜਾਊਂਗਾ, ਕਿਉਂ ਮੈਂ ਨਹੀਂ ਜਾ ਸਕਦਾ? ਸਾਡੀ ਗੁਰਬਾਣੀ 'ਚ ਜੇ ਰਾਮ ਦਾ ਉਹ ਕਈ ਵਾਰ ਉਚਾਰਨ ਹੋਇਆ।
ਇਹ ਬੀਜੇਪੀ ਦਾ ਹਮੇਸ਼ਾ ਹੀ ਨਾਰਾ ਸੀਗਾ ਕਿ ਅਸੀਂ ਰਾਮ ਮੰਦਿਰ ਬਣਾਵਾਂਗੇ। ਅਗਲੇ ਜਦੋਂ ਆਪਣੇ ਇੱਕ ਏਜੰਡੇ ਤੇ ਕੰਮ ਕਰ ਰਹੇ ਸੀ ਰੰਧਾਵਾ ਸਾਹਿਬ, ਹੁਣ ਜਦੋਂ ਉਹਨਾਂ ਦੀ ਅਚੀਵਮੈਂਟ ਹੋਈ ਤਾਂ ਲੱਗਦਾ ਨਹੀਂ ਥੋੜਾ ਬਹੁਤ ਕ੍ਰੈਡਿਟ ਤਾਂ ਬਣਦਾ ਵੀ?
ਫੇਰ ਤੇ ਉੱਥੇ ਅਡਵਾਨੀ ਸਾਹਿਬ ਨੂੰ ਲੈ ਕੇ ਜਾਣਾ ਚਾਹੀਦਾ ਜਿਨ੍ਹਾਂ
ਕਹਿੰਦੇ ਉਹ ਉਮਰ ਹੋ ਗਈ ਉਹਨਾਂ ਦੀ, ਸੱਦਾ ਪੱਤਰ ਤਾਂ ਗਿਆ ਸੀ।
ਨਹੀਂ ਤੇ ਉਮਰ ਕਿੱਥੇ ਹੋ ਗਈ? ਕੀ ਗੱਲ, ਉਹ ਚੱਲਦੇ ਫਿਰਦੇ ਨੇ, ਵੀਲ ਚੇਅਰ ਤੇ ਵੀ ਜਾ ਸਕਦੇ ਸੀ ਤੇ ਵੀਲ ਚੇਅਰ ਜੋਗੇ ਵੀ ਨਹੀਂ ਸੀ। ਬਿੱਟੂ ਦੇ ਕਹਿਣ ਤੇ ਨਾ ਕਿਸੇ ਨੇ ਛੁੱਟਣਾ ਤੇ ਨਾ ਕਿਸੇ ਨੇ ਬਚਣਾ।
ਇਹ ਕਿਉਂ ਲੱਗਦਾ?
ਨਹੀਂ ਤੇ ਬਿੱਟੂ ਕੀ ਕਰ ਸਕਦਾ?
ਬਿੱਟੂ ਸਾਹਿਬ ਕਹਿੰਦੇ ਅਸੀਂ ਪਾਰਟੀ ਹਾਂ।
ਨਹੀਂ, ਪਾਰਟੀ ਬੇਸ਼ੱਕ ਆ, ਤੇ ਉਹ ਕਹਿ ਕੇ ਤੇ ਗਿਆ ਸੀ ਪ੍ਰਾਈਮ ਮਿਨਿਸਟਰ, ਤੇ ਜੇ ਪਾਰਟੀ ਸੀ ਤੇ ਇਹਨੂੰ ਬੁਲਾ ਲੈਂਦੇ। ਦੇਖੋ, ਫਾਸਟ ਵੇ ਵਾਲਿਆਂ ਦਾ ਜੋ ਹਾਲਾਤ ਨੇ, ਕਾਨੂੰਨੀ ਲੜਾਈ ਲੜਨੀ ਚਾਹੀਦੀ ਹੈ, ਕਬਜ਼ੇ ਨਹੀਂ ਹੋਣੇ ਚਾਹੀਦੇ। ਜੇ ਹਾਈ ਕੋਰਟ ਨੇ ਦਿੱਤਾ, ਹਾਈ ਕੋਰਟ ਇਹ ਵੀ ਇਨਕੁਆਇਰੀ ਕਰਾਵੇ ਕਿ ਉੱਥੇ ਕਿਸ ਐਮਐਲਏ ਦਾ ਕਬਜ਼ਾ ਤੇ ਕੌਣ ਬੰਦੇ ਨੇ। ਕਹੀ ਜਾਂਦੇ ਕਿ ਆ ਵੀ ਚੋਰ, ਇਹ ਵੀ ਚੋਰ, ਉਹ ਵੀ ਚੋਰ ਤੇ ਆਪਣੇ ਚੋਰ ਸਾਧ ਨੇ। ਉਹ ਰੋਜ਼ ਪੰਜਾਬ 'ਚ ਬੰਦੇ ਮਰ ਰਹੇ ਨੇ, ਸ਼ਰੇਆਮ ਗੋਲੀਆਂ ਚੱਲਦੀਆਂ, ਉਹਨਾਂ ਦਾ ਕੋਈ ਐਕਸ਼ਨ ਨਹੀਂ। ਕਿਵੇਂ ਜੇਲ੍ਹਾਂ ਦੇ ਵਿੱਚ ਖੁੰਖਾਰ ਬੰਦੇ ਬੈਠੇ ਨੇ ਤੇ ਥਾਪੀਆਂ ਮਾਰਦੇ ਨੇ।
ਫੋਨ ਬੰਦ ਹੋ ਸਕਦੇ ਨੇ ਜੇਲ੍ਹ 'ਚ? ਇਸ ਤਰ੍ਹਾਂ ਦੇ ਹਾਲਾਤ ਕ੍ਰੀਏਟ ਸਰਕਾਰ ਕੀ ਨਹੀਂ ਕਰ ਸਕਦੀ?
ਜੇ ਮਨਸਾ ਹੋਵੇ ਸਭ ਕੁਝ ਹੁੰਦਾ। ਤੇ ਸੋਰਸ ਬਠਿੰਡੇ ਮੈਂ ਬੰਦ ਕੀਤੀ ਸੀ।
ਪੰਜਾਬ ਤੇ ਪੰਜਾਬੀਅਤ ਨੂੰ ਲੈ ਕੇ ਤਮਾਮ ਚਰਚਾ ਕਰਾਂਗੇ। ਪੰਜਾਬ ਦੇ ਵੱਡੇ ਆਗੂ, ਕਾਂਗਰਸ ਦੇ ਦਿੱਗਜ ਆਗੂ ਤੇ ਸੂਬੇ ਦੇ ਸਾਬਕਾ ਗ੍ਰਹਿ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਮੇਰੇ ਨਾਲ ਖਾਸ ਤੌਰ ਤੇ ਜੁੜੇ ਨੇ। ਸੂਬੇ ਦੇ ਲਾਅ ਐਂਡ ਆਰਡਰ ਤੇ ਗੱਲਬਾਤ ਕਰਾਂਗੇ, ਕਾਂਗਰਸ ਪਾਰਟੀ ਤੇ ਗੱਲਬਾਤ ਕਰਾਂਗੇ ਤੇ ਇੰਡੀਆ ਗੱਠਜੋੜ ਤੇ ਗੱਲਬਾਤ ਕਰਾਂਗੇ। ਤਾਂ ਇਸ ਵੇਲੇ ਮੇਰੇ ਨਾਲ ਰੰਧਾਵਾ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ।
Thank you.
Randhawa ਸਾਹਿਬ, ਕਾਂਗਰਸ ਦੇ ਵੱਡੇ ਆਗੂ, ਸੂਬੇ ਦੇ ਸਾਬਕਾ ਡਿਪਟੀ ਸੀਐਮ ਰਹੇ ਹੋ, ਸਾਬਕਾ ਗ੍ਰਹਿ ਮੰਤਰੀ ਰਹੇ ਹੋ। ਪਹਿਲਾਂ ਤਾਂ ਇਹ ਦੱਸੋ, ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖ ਰਹੇ ਹੋ ਜੋ ਹੁਣ ਪੰਜਾਬ ਦੇ ਮੌਜੂਦਾ ਹਾਲਾਤ ਨੇ?
ਵੇਖੋ, ਮੈਂ ਅਸੈਂਬਲੀ ਦੇ ਵਿੱਚ ਵੀ ਬੋਲਦਿਆਂ ਕਿਹਾ ਸੀ ਔਰ ਉਹਦਾ ਵੀ ਕੋਈ ਜਵਾਬ ਨਹੀਂ ਦਿੱਤਾ ਗਿਆ। ਮੈਂ ਜਿਹੜੇ ਮਿਨਿਸਟਰ ਨੇ ਐਨਆਰਆਈ, ਉਹਨਾਂ ਨੂੰ, ਉਹਨਾਂ ਦੇ ਮੇਰੇ ਇੱਕ ਕਿ ਨਹਿਰ ਜਾਂਦੀ ਆ, ਉਹ ਅਜਨਾਲਾ ਤੱਕ ਚਲੀ ਜਾਂਦੀ ਆ, ਤੇ ਮੈਂ ਕਿਹਾ ਕਿ ਸ਼ਾਮ ਨੂੰ ਕਿਸੇ ਦਿਨ ਉਸ ਨਹਿਰ ਤੋਂ ਚੱਲ ਕੇ ਤੇ ਅਲੀਵਾਲ ਤੱਕ ਪਹੁੰਚ ਜਾਓ ਤੇ ਮੈਂ ਇਸੇ ਸਦਨ 'ਚ ਤੁਹਾਡੇ ਕੋਲੋਂ ਮਾਫੀ ਮੰਗਾਂਗਾ। ਤੇ ਇਹਦੇ ਤੋਂ ਬਾਅਦ ਜੇ ਮੈਂ ਹਾਊਸ 'ਚ ਹੀ ਕਹਿ ਦਿੱਤਾ ਤੇ ਉਹ ਤੋਂ ਬਾਅਦ ਕੋਈ ਗੱਲ ਕਰਨ ਵਾਲੀ ਵੀ ਨਹੀਂ ਸੀ। ਔਰ ਮੈਂ ਕਿਹਾ ਸੀ ਹੋਮ ਸੈਕਟਰੀ ਸਾਹਿਬ ਬੈਠੇ ਨੇ, ਹੋਮ ਮਿਨਿਸਟਰ ਸਾਹਿਬ, ਚੀਫ ਮਿਨਿਸਟਰ ਸਾਹਿਬ ਨਹੀਂ ਬੈਠੇ, ਤੇ ਕਿਸੇ ਨੇ ਕੋਈ ਉਸ ਨਹਿਰ ਤੇ ਅੱਜ ਤੱਕ ਮੈਂ ਬੜੀ ਗਗਨ ਇੱਕ ਤੁਹਾਨੂੰ ਦੱਸਦਾ ਕਿ ਇੱਕ ਦਿਨ ਮੈਂ ਦਿੱਲੀ ਤੋਂ ਆਇਆ, 9:30 ਵਜੇ ਮੈਂ ਚੱਲਿਆ ਏਅਰਪੋਰਟ ਤੋਂ, ਮੈਨੂੰ ਆਪਣੇ ਪਿੰਡ ਤੱਕ ਇੱਕ ਨਾਕਾ ਨਹੀਂ ਦਿਸਿਆ। ਔਰ ਸਭ ਤੋਂ ਨਾ ਬੀਐਸਐਫ 50 ਕਿਲੋਮੀਟਰ ਤੱਕ ਕਹਿੰਦੇ ਕਿ ਬੀਐਸਐਫ ਨੇ ਇਹ ਕੰਟਰੋਲ, ਨਾ ਬੀਐਸਐਫ ਦਾ ਕੋਈ ਆਦਮੀ ਦਿਸਿਆ, ਨਾ ਪੰਜਾਬ ਪੁਲਿਸ ਦਾ ਦਿਸਿਆ। ਇਹਦੇ ਤੋਂ ਵੱਧ ਹੋਰ ਕੀ ਹੋ ਸਕਦਾ? ਔਰ ਕਾਨੂੰਨ ਵਿਵਸਥਾ ਇਹੋ ਜਿਹੀ ਹੈ ਕਿ ਇੰਨਾ ਇਲੀਗਲ ਵੈਪਨ ਪੰਜਾਬ 'ਚ ਆ ਗਿਆ, ਇੰਨਾ ਨਸ਼ਾ door to door home delivery.
Randhawa Sahib, law and order ਦਾ ਜ਼ਿਕਰ ਕਰਿਆ ਆਪਾਂ ਨੇ, ਮੈਂ ਪਟਿਆਲਾ ਸਨੌਰ ਹਲਕੇ ਦਾ ਜ਼ਿਕਰ ਕਰਨਾ ਚਾਹੁੰਦਾ ਹਾਂ। ਫਾਸਟਵੇ ਕੇਬਲ ਕੰਪਨੀ ਹੈ, ਲੀਗਲ ਤੌਰ ਤੇ ਅਗਰ ਦੇਖਿਆ ਜਾਵੇ ਤਾਂ ਸਹੀ ਕਾਇਦੇ ਕਾਨੂੰਨ ਦੇ ਹਿਸਾਬ ਨਾਲ ਆਪਣਾ ਕੰਮ ਕਰ ਰਹੀ ਹੈ। ਤਾਂ ਹੁਣ ਤੁਸੀਂ ਤਸਵੀਰਾਂ ਦੇਖੀਆਂ ਰੰਧਾਵਾ ਸਾਹਿਬ, ਕਿਵੇਂ ਨਿਕਲ ਕੇ ਆਈਆਂ, ਗੋਲੀਆਂ ਚੱਲ ਗਈਆਂ, ਕਿਸੇ ਦਾ ਗੁੱਟ ਵੱਢਤਾ। Let complete ਕਰ ਦਵਾਂ ਤੁਹਾਨੂੰ, ਤੁਹਾਡੇ ਨਾਲ ਜੁੜੀ ਹੋਈ ਇਹ ਖਬਰ ਹੈ। ਤੁਸੀਂ ਸੂਬੇ ਨੂੰ ਰਿਪਰੈਜ਼ੈਂਟ ਕੀਤਾ ਐਜ਼ ਅ ਹੋਮ ਮਿਨਿਸਟਰ, ਤਾਂ ਜਿਸ ਤਰ੍ਹਾਂ ਦਾ ਤਸਵੀਰਾਂ ਨਿਕਲ ਕੇ ਆ ਰਹੀਆਂ, ਗੋਲੀਆਂ ਚੱਲਦੀਆਂ, ਕਿਸੇ ਦੇ ਘਰਾਂ ਤੇ ਹਮਲੇ ਹੋ ਜਾਂਦੇ ਨੇ, ਕੇਬਲ ਆਪਰੇਟਰਾਂ ਨੂੰ ਧਮਕਾਇਆ ਜਾਂਦਾ ਹੈ, ਘਰਾਂ ਤੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ। ਮਾਣਯੋਗ ਹਾਈ ਕੋਰਟ ਦੇ ਹੁਕਮਾਂ ਨੂੰ ਵੀ ਰੰਧਾਵਾ ਸਾਹਿਬ ਮੰਨਿਆ ਨਹੀਂ ਜਾਂਦਾ।
ਵੇਖੋ, ਇਹਨੂੰ ਬਦਲਾਵ ਕਹਿੰਦੇ ਨੇ। ਸਾਡੇ ਟਾਈਮ ਦੇ ਉੱਤੇ ਇਹਦੇ ਉੱਤੇ ਅਸੀਂ ਬੜੀ ਸਟੱਡੀ ਕੀਤੀ ਕਿ ਕਿਹਾ ਗਿਆ ਕਿ ਇਹਦੇ ਤੇ ਕੇਬਲ ਨੈਟਵਰਕ ਤੇ ਇਸ ਕਬਜ਼ਾ, ਪਰ ਉਸੇ ਸਾਡੀ ਗਵਰਨਮੈਂਟ ਨੇ ਇਹ ਕੀਤਾ ਕਿ ਲੀਗਲੀ ਐਕਸ਼ਨ ਕੀਤਾ ਜਾਏਗਾ। ਜੇ ਸਾਡੇ ਮਨ 'ਚ ਇਹ ਹੁੰਦਾ ਕਿ ਅਸੀਂ ਆਪ ਕਬਜ਼ਾ ਕਰਨਾ, ਤੇ ਅਸੀਂ ਵੀ ਤੁਹਾਡੇ ਗੁੱਟ ਵੱਢ ਦੇਣੇ ਸੀ। ਇਹ ਜਿਹੜੇ ਕਹਿੰਦੇ ਕਿ ਅਸੀਂ ਕੱਟੜ ਇਮਾਨਦਾਰ ਹਾਂ, ਤੇ ਕੱਟੜ ਇਮਾਨਦਾਰ ਦੇਣ ਸਟੇਟਮੈਂਟ ਕਿ ਕਿਉਂ ਕੋਈ ਐਮਐਲਏ ਇਹਦਾ ਇਸ ਕੰਪਨੀ ਦਾ ਚੇਅਰਮੈਨ ਬਣਿਆ ਪਿਆ, ਕਿਉਂ ਜਿਨ੍ਹਾਂ ਦੇ ਗੁੱਟ ਵੱਢੇ ਨੇ, ਕਿਉਂ ਨਹੀਂ ਉਹਨਾਂ ਨੂੰ ਅਰੈਸਟ ਕੀਤਾ ਗਿਆ? ਹਾਈ ਕੋਰਟ ਮਾਈਨਿੰਗ ਦੇ ਉੱਤੇ, ਪਠਾਨਕੋਟ ਔਰ ਰੋਪੜ ਦੀ ਮਾਈਨਿੰਗ ਦੇ ਉੱਤੇ ਕੀ ਕਮੈਂਟਸ ਆਏ ਨੇ? ਕਿਉਂ ਨਹੀਂ ਅੱਜ ਤੱਕ ਮੈਂ ਇੱਕ ਦਿਨ ਸੁਣ ਰਿਹਾ ਕੇਜਰੀਵਾਲ ਸਾਹਿਬ ਦੀ। ਤੇ ਇਸ ਕਰਕੇ ਜਿਹੜੇ ਤੁਸੀਂ ਜਿਨ੍ਹਾਂ ਦੇ ਤੁਸੀਂ ਫਾਸਟਵੇ ਵਾਲੇ ਵੀ ਹੋ, ਬਚ ਕੇ ਰਹੋ। ਤੁਹਾਡੇ ਮੇਰੇ ਖਿਆਲ ਉਹਦੇ ਤੇ ਜਿਹੜਾ ਹੈਡ ਆ, ਚੇਅਰਮੈਨ, ਉਹਦੇ ਤੇ ਪਰਚਾ ਕੀਤਾ ਸੀ, ਮੈਨੂੰ ਪਤਾ ਨਹੀਂ ਹੁਣ ਕੀ ਬਣਿਆ। ਤੇ ਯਾਰ, ਏਡੇ ਏਡੇ ਵੱਡੇ ਆਦਮੀਆਂ ਤੇ ਕਿਹੋ ਜਿਹੇ ਛੋਟੇ ਛੋਟੇ ਪਰਚੇ, ਸ਼ਰਮ ਵਾਲੀ ਗੱਲ ਆ। ਮੈਂ ਭਾਨੇ ਸਿੱਧੂ ਦੇ ਫੇਵਰ 'ਚ ਨਹੀਂ, ਕਿਉਂਕਿ ਇਹਦਾ ਸਾਥੀ ਸੀ। ਜੋ ਉਹਨਾਂ ਨੇ ਪ੍ਰਚਾਰ ਕੀਤਾ, ਜੋ ਉਹਨਾਂ ਨੇ ਗੱਲਾਂ ਕੀਤੀਆਂ, ਜੋ ਉਹਨਾਂ ਨੇ ਕਾਂਗਰਸ ਨੂੰ ਗਾਲਾਂ ਕੱਢੀਆਂ, ਯਾਰ ਉਹ ਤੇ ਸ਼ਰਮ ਕਰ ਲੈਣੀ ਚਾਹੀਦੀ ਹੈ। ਅੱਖ ਦੀ ਸ਼ਰਮ ਹੁੰਦੀ ਹੈ ਬੰਦੇ ਨੂੰ ਕਿ ਜਿਹੜਾ ਦੋਸਤ ਰਿਹਾ ਹੋਏ ਤੇ ਉਹਨੇ ਪੱਥਰ ਮਾਰਿਆ ਹੋਏ ਤੇ ਉਹਦਾ ਨਹੀਂ ਪੀੜ ਹੁੰਦੀ, ਜਦੋਂ ਫੁੱਲ ਵੱਜਦਾ ਨਾ, ਉਦੋਂ ਉਹਦੀਆਂ ਚੀਕਾਂ ਨਿਕਲ ਜਾਂਦੀਆਂ। ਤੇ ਭਾਨੇ ਸਿੱਧੂ ਦਾ ਕੀ ਕਸੂਰ ਹੈ? ਭਾਨਾ ਨੇ ਗੱਲ ਕੀਤੀ, ਅਗੇਂਸਟ ਬੋਲਿਆ, ਸੋ ਉਹ ਸਪੀਚਾਂ ਦਿੱਤੀਆਂ, ਚੁੱਕ ਕੇ ਕੇਸ 'ਚ ਤੇ ਹੁਣ ਉਹਦੇ ਤੇ ਚੇਨ ਸਨੈਚਿੰਗ ਦਾ। ਯਾਰ ਕਮਾਲ ਹੈ, ਕੋਈ ਹੋਰ ਵੱਡਾ ਪਰਚਾ ਕਰਨਾ ਸੀ ਕਿ ਉਹਨੇ ਉਹ ਕੀਤਾ।
ਰੰਧਾਵਾ ਸਾਹਿਬ, ਜਿਹੜਾ ਸੈਲਫ ਰੁਜ਼ਗਾਰ ਹੈ, ਜਿਵੇਂ ਹੁਣ ਪ੍ਰਾਈਵੇਟ ਜੌਬਸ ਨੇ, ਜਿਵੇਂ ਮੈਂ ਫਾਸਟਵੇ ਨਾਲ ਜੁੜਿਆ ਇੱਕ ਸਵਾਲ ਹੋਰ ਹੈ, ਹਜ਼ਾਰਾਂ ਆਪਰੇਟਰ ਨਾਲ ਜੁੜੇ ਹੋਏ ਨੇ, ਹਜ਼ਾਰਾਂ ਚੁੱਲ੍ਹੇ ਜਿਹੜੇ ਨੇ ਉਹ ਲੋਕਾਂ ਦੇ ਜਲਦੇ ਨੇ। ਮੈਂ ਇੱਕ ਕੋਟ ਕਰਦਾ, ਇੱਕ ਵਿਧਵਾ ਹੈ ਸਰਹੰਦ ਦੀ, ਉਹ ਆਪਣਾ ਪਤੀ ਦੀ ਡੈਥ ਤੋਂ ਬਾਅਦ ਕੇਬਲ ਦਾ ਕੰਮ ਚਲਾਉਂਦੀ ਹੈ, ਉਹਦੀ ਸੁਣਵਾਈ ਕਿਤੇ ਨਹੀਂ ਹੋ ਰਹੀ, ਦਰ ਦਰ ਦੇ ਠੋਕਰਾਂ ਖਾਣੀਆਂ ਪੈ ਰਹੀਆਂ।
ਮੈਂ ਕਿਹਾ ਜੀ ਮੇਰੀ ਗੱਲ ਸੁਣੋ, ਮੈਨੂੰ ਬੜਾ ਅਫਸੋਸ ਕਈ ਵਾਰੀ ਆਉਂਦਾ ਕਿ ਇਹੀ ਪੁਲਿਸ ਜਿਹੜੀ ਪੰਜਾਬ 'ਚ ਟੈਰਰਿਜ਼ਮ ਖਤਮ ਕੀਤਾ, ਇਸੇ ਪੁਲਿਸ ਨੇ ਸਾਨੂੰ ਕਹਿ ਦਿੰਦੇ ਨੇ ਕਿ ਸਾਰੇ ਗਲਤ ਗੱਲ ਆ, ਇਹ ਕੰਮ ਠੀਕ ਨਹੀਂਗਾ ਤੇ ਆਪਾਂ ਰਹਿਣ ਦਈਏ। ਸਭ ਕਹਿੰਦੇ ਰਹੇ ਨੇ ਐਸਐਸਪੀ ਕਿ ਜੇ ਕਈ ਵਾਰ ਕਹਿਣਾ ਇਲਾਕੇ ਦੇ ਲੋਕਾਂ ਦਾ, ਉਹਨਾਂ ਕਹਿੰਦਾ ਨਹੀਂ ਜੀ ਇਹ ਕੰਮ ਨਹੀਂ ਠੀਕ, ਇਹਦੇ ਨਾਲ ਬਦਨਾਮੀ ਹੋਏਗੀ। ਤੇ ਇੱਥੇ ਤਾਂ ਹੁਣ ਜ਼ਮੀਰ ਮਰ ਗਈ ਆ, ਜ਼ਮੀਰ ਮਰ ਗਈ ਆ ਕਿ ਕੋਈ। ਮੈਂ ਇੱਕ ਚੀਜ਼ ਦੱਸਣੀ ਚਾਹੁੰਦਾ, ਇਹ ਜੇ ਪ੍ਰਕਾਸ਼ ਸਿੰਘ ਬਾਦਲ 25 ਸਾਲ ਰਹਿ ਕੇ ਮੁੱਖ ਮੰਤਰੀ ਤੇ ਅੱਜ ਕਿੱਥੇ ਕਿੰਨੀ ਵਿਚਾਰੇ ਸਵਰਗਾਂ 'ਚ ਵਾਸਾ ਹੋਵੇ ਤੇ ਕੀ ਹੋਇਆ? ਇਹ ਇੱਦਾਂ ਨਹੀਂ ਹੁੰਦਾ।
ਸੱਤਾ ਪਰਿਵਰਤਨ ਹੁੰਦਾ।
ਸੱਤਾ ਪਰਿਵਰਤਨ ਨਹੀਂ, ਸੱਤਾ ਪਰਿਵਰਤਨ ਹੋਏਗਾ ਨਹੀਂ, ਇੱਥੇ ਰੈਵੋਲੂਸ਼ਨ ਆਏਗਾ, ਇਨਕਲਾਬ ਆਊਗਾ ਪੰਜਾਬ ਦੇ ਵਿੱਚ।
ਅੱਛਾ ਰੰਧਾਵਾ ਸਾਹਿਬ, ਹੁਣ ਤੁਹਾਡੀ ਪਾਰਟੀ ਨਾਲ ਜੁੜੀਆਂ ਥੋੜ੍ਹੀਆਂ ਗੱਲਾਂ ਕਰ ਲੈਂਦੇ ਹਾਂ। ਕੱਲ੍ਹ ਪਹਿਲਾਂ ਤਾਂ ਨਵਜੋਤ ਸਿੰਘ ਸਿੱਧੂ ਦਾ ਸ਼ਾਇਰਾਨਾ ਅੰਦਾਜ਼ 'ਚ ਇੱਕ ਟਵੀਟ ਆਇਆ, ਉਸ ਤੋਂ ਬਾਅਦ ਤੁਹਾਡਾ ਵੀ ਇੱਕ ਸ਼ਾਇਰਾਨਾ ਅੰਦਾਜ਼ ਟਵੀਟ ਆਇਆ। ਕੀ ਲੱਗਦਾ ਹੈ, ਮੇੜੋ ਮੇੜੀ ਕਿਉਂ ਹੋ ਰਹੇ ਹੋ?
ਮੇਰਾ ਸ਼ਾਇਰਾਨਾ ਨਹੀਂ ਆਇਆ। ਵੇਖੋ, ਮੇਰੀ ਨਵਜੋਤ ਸਿੰਘ ਸਿੱਧੂ ਹੋਣਾਂ ਨਾਲ ਬੋਲਚਾਲ ਹੈ ਨਹੀਂ, ਔਰ ਮੈਨੂੰ ਆਪਣੇ ਆਪ ਨੂੰ ਕਈ ਵਾਰ ਅਫਸੋਸ ਹੁੰਦਾ ਕਿ ਮੈਂ ਉਸ ਟਾਈਮ ਗਲਤ ਬੰਦੇ ਨਾਲ ਚੱਲਦਾ ਰਿਹਾ, ਜਿਹੜਾ ਸਿਰਫ ਤੇ ਸਿਰਫ ਮੈਂ ਆ ਜਿਹਦੇ 'ਚ, ਉਹਦੇ 'ਚ ਦੂਜਾ ਸਾਥੀ ਨਹੀਂ।
ਜੀ।
ਤੇ ਤੁਸੀਂ ਉਹ ਵੇਖੋ ਕਿ ਉਸ ਟਾਈਮ ਦੇ ਅੱਜ ਕਿਹੜੇ ਬੰਦੇ ਰਹਿ ਗਏ ਨੇ। ਬੰਦੇ ਨੂੰ ਗੱਲ ਕਰਨ ਤੋਂ ਪਹਿਲਾਂ ਆਪਣੇ ਕਿਰਦਾਰ ਵੱਲ ਝਾਕਣਾ ਚਾਹੀਦਾ ਕਿ ਮੈਂ ਸਟੈਂਡ ਤੇ ਹਾਂ। ਜਿਹੜੇ ਮੇਰੇ ਦੋਸਤ ਸੀ, ਜਿਹੜੇ ਮੇਰੇ ਹਮਦਰਦ ਸੀ, ਜਿਹੜੇ ਮੇਰੇ ਨਾਲ ਲੜਦੇ ਸੀ, ਤੇ ਉਹ ਅੱਜ ਕਿੱਥੇ ਗਏ? ਉਹ ਮੀਨਾਰ ਕਿ ਮੈਨੂੰ ਨਹੀਂ ਪਤਾ ਹੁਣ ਕੀ ਕਿਹਾ, ਪਰ ਉਹਦੇ 'ਚ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਕਾਂਗਰਸ ਆ ਤੇ ਮੈਂ ਹਾਂ, ਸੁਖਜਿੰਦਰ ਸਿੰਘ ਹੈ। ਕਾਂਗਰਸ ਨਹੀਂ ਤੇ ਸੁਖਜਿੰਦਰ ਸਿੰਘ ਦਾ ਕੋਈ ਵਜੂਦ ਨਹੀਂ।
ਵੱਡੀ ਗੱਲ ਆਖ ਰਹੇ ਹੋ।
ਮੈਂ ਬਹੁਤ ਵੱਡੀ ਗੱਲ ਕਹਿ ਰਿਹਾ।
ਦੋ ਤਿੰਨ ਪੀੜ੍ਹੀਆਂ ਕਾਂਗਰਸ ਲਈ ਲਾਤੀਆਂ, ਫਿਰ ਵੀ ਇੰਡੀਵਿਜੂਅਲੀ ਸਟੈਂਡ ਨਹੀਂ, ਫਿਰ ਕਹਿ ਰਹੇ ਹੋ ਕਿ ਕਾਂਗਰਸ ਵੱਡੀ ਹੈ।
ਬਿਲਕੁਲ ਨਹੀਂ। ਅੱਜ ਮੈਂ ਇੰਡੀਪੈਂਡੈਂਟ ਖੜਾ ਹੋ ਜਾ, ਮੇਰੇ ਇਲਾਕੇ ਦੇ ਕਾਂਗਰਸੀ ਮੇਰੇ ਨਾਲ ਇੱਕ ਨਹੀਂ ਚੱਲੂ, ਮੈਨੂੰ ਨਾ ਕਰ ਜਾਣਗੇ।
ਪਾਰਟੀ ਵੱਡੀ।
ਪਾਰਟੀ ਵੱਡੀ ਆ। ਤੇ ਇੱਥੇ ਕਹਿੰਦੇ ਮੈਂ ਕਹਿੰਦਾ ਮੇਰੀ ਪਾਰਟੀ ਆ। ਯਾਰ ਜੇ ਕਿਸੇ ਦਾ ਨਾਮ ਇਹਨੂੰ ਲਾ ਦੋ, ਉਹਨੂੰ ਲਾ ਦੋ, ਉਹਨੂੰ ਡੀਜੀ ਲਾ ਦੋ, ਉਹਨੂੰ ਏਜੀ ਲਾ ਦੋ, ਤੇ ਜਾ ਕੇ ਜੱਫੀ ਆਪ ਪਾ ਲਓ। ਸਾਡੇ ਨੱਕ 'ਚ ਦਮ ਕਰ ਛੱਡਿਆ ਸੀ।
ਤੇ ਜੱਫੀਆਂ ਆਪ ਪਾ ਲਈਆਂ। ਜਾਂ ਕੀ ਕਿਰਦਾਰ ਆ?
ਪਰ ਰੰਧਾਵਾ ਸਾਹਿਬ,
ਤੇ ਮੈਂ ਤੇ ਮੇਰਾ ਕਿਰਦਾਰ ਇਹ ਆ ਕਿ ਮੈਂ ਜਿਹਨੂੰ ਇੱਕ ਵਾਰ ਨਹੀਂ ਤੇ ਨਹੀਂ, ਜਿਹੜਾ ਦੋਸਤ ਆ ਉਹਦੇ ਪਿੱਛੇ ਜਾਨ ਦੇਵਾਂਗੇ, ਜਿਹੜਾ ਦੁਸ਼ਮਣ ਉਹਦੇ ਵੱਲੋਂ ਕਿਨਾਰਾ ਕਰ ਲਾਂਗੇ।
ਸਰ ਰੰਧਾਵਾ ਸਾਹਿਬ, ਕਾਂਗਰਸ ਪ੍ਰੋਬਲਮ ਕੀ ਹੈ? ਇਲੈਕਸ਼ਨ ਤੋਂ 3 ਮਹੀਨੇ ਪਹਿਲਾਂ ਕਲੇਸ਼ ਕਿਉਂ ਖੜਾ ਕਰ ਲੈਂਦੇ ਹੋ?
ਵੇਖੋ, ਪਤਾ ਨਹੀਂ ਕੀ ਪ੍ਰੋਬਲਮ, ਜਿਹੜਾ ਪੀਸੀਸੀ ਪ੍ਰੈਜ਼ੀਡੈਂਟ ਰਹਿ ਜੇ, ਕਾਂਗਰਸ ਹਾਈ ਕਮਾਂਡ ਨੂੰ ਇਹ ਜ਼ਰੂਰ ਸੋਚਣਾ ਚਾਹੀਦਾ, ਦੇਖਣਾ ਚਾਹੀਦਾ ਕਿ ਚੀਫ ਮਿਨਿਸਟਰ ਬਣਾ ਦਿਓ ਕਿਸੇ ਵੀ ਪਾਰਟੀ ਚੋਂ ਆਏ, ਤੇ ਜਿਹੜੀ ਕਾਂਗਰਸ ਦਾ ਪ੍ਰੈਜ਼ੀਡੈਂਟ ਜਾਂ ਜ਼ਿਲ੍ਹੇ ਦਾ ਪ੍ਰੈਜ਼ੀਡੈਂਟ ਜਾਂ ਬਲਾਕ ਦਾ ਪ੍ਰੈਜ਼ੀਡੈਂਟ, ਉਹਦਾ ਡੀਐਨਏ ਜ਼ਰੂਰ ਕਰੋ ਕਿ ਇਹਦਾ ਪਿਛੋਕੜ ਕੀ ਆ। ਉਹਦੇ 'ਚ ਅਸੀਂ ਮਾਰ ਖਾ ਗਏ ਯਾਰ। ਜਦੋਂ 21 22 ਦੀ ਇਲੈਕਸ਼ਨ ਆਈ, 3 ਮਹੀਨੇ ਪਹਿਲਾਂ, ਉਦੋਂ ਚੰਨੀ ਮਰ ਗਿਆ, ਚੰਨੀ ਮਰ ਗਿਆ। ਹੁਣ ਜੇ ਤੁਰੀ ਆ, 3 ਮਹੀਨੇ ਨੂੰ ਪਾਰਲੀਮੈਂਟ ਆਉਣੀ ਆ, ਹੁਣ ਜਿੱਤੇਗਾ ਪੰਜਾਬ ਕਾਂਗਰਸ ਮਾਰ ਦੋ। ਰੋਜ਼ ਕਰੀ ਕਹਿਣਾ ਜੋ ਪਾਉਂ ਮੇ ਗਿਰੇ ਹੈ।
ਹੂੰ ਹੂੰ ਕੌਣ ਲੋਕ ਨੇ ਜਿਨ੍ਹਾਂ ਨੂੰ ਨਵਜੋਤ ਸਿੰਘ ਸਿੱਧੂ ਕਹਿ ਰਹੇ ਨੇ?
ਕਮਾਲ ਹੋ ਗਈ ਆ। ਕੀ ਪਤਾ, ਉਹ ਏਡਾ ਹੀ ਇੰਨੇ ਵੱਡੇ ਆਦਮੀ, ਮੈਂ ਤਾਂ ਉਹਨਾਂ ਬਾਰੇ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਨਾ ਗੱਲੀਂ ਬਾਤੀਂ ਤੇ ਨਾ ਉਹਨਾਂ ਦੇ ਅਹੁਦੇ ਮੁਤਾਬਕ, ਮੈਂ ਤੇ ਉਹਨਾਂ ਤੋਂ ਬਹੁਤ ਛੋਟਾ, ਅਸੀਂ ਤੇ ਅਜੇ ਪੈਦਾ ਹੀ ਨਹੀਂ ਹੋ ਰਹੇ ਤੇ।
ਲੱਗਦਾ ਐਵੇਂ ਰੰਧਾਵਾ, ਸੁਖਜਿੰਦਰ ਰੰਧਾਵਾ।
ਉਹ ਵੇਖੋ ਜੀ, ਜਿਹੜਾ ਆਪਣੇ ਆਪ ਨੂੰ ਮੈਂ ਕਹਿੰਦਾ, ਮੈਂ ਵਾਲੇ ਦੇ ਅੱਗੇ ਆਪਾਂ ਕੁਛ ਨਹੀਂ, ਆਪਾਂ ਤੇ ਪਰਮਾਤਮਾ ਨੂੰ ਮੰਨਦੇ ਆ ਕਿ ਤੂੰ ਜੋ ਦਿੱਤਾ ਬਹੁਤ ਕੁਝ ਦਿੱਤਾ।
ਜਦੋਂ ਸਾਰੇ ਸੀਨੀਅਰ ਲੋਕ ਤੁਸੀਂ ਸਿਰ ਜੋੜ ਕੇ ਗੱਲ ਕਰਦੇ ਹੋ, ਗੱਲਬਾਤ ਹੁੰਦੀ ਹੈ, ਤਾਂ ਇਸ ਤਰ੍ਹਾਂ ਦੀ ਸਥਿਤੀ ਤੇ ਨਹੀਂ ਹੁੰਦਾ ਕਿ ਕਿਵੇਂ ਨਜਿੱਠਾਂਗੇ, ਕਿਵੇਂ ਬਾਹਰ ਨਿਕਲਾਂਗੇ?
ਯਾਰ ਇਹ ਤੇ ਡਿਸਪਲਿਨ ਜਿਹੜਾ ਪਾਰਟੀ 'ਚ, ਇੱਕ ਪਾਸੇ ਕਹਿਣਾ ਕਿ ਪਾਰਟੀ ਸਾਡੀ ਮਾਂ ਵਾ, ਮਾਂ ਉਹ ਆ ਜਿਹਨੇ ਜਨਮ ਦਿੱਤਾ ਹੋਏ। ਆਪਾਂ ਕਿਸੇ ਹੋਰ ਪਾਰਟੀ ਤੋਂ ਆ ਕੇ ਨਵੀਂ ਮਾਂ ਬਣਾ ਕੇ ਕਿੱਦਾਂ ਸੌਤੇਲੀ ਮਾਂ ਨੂੰ ਆਪਣੀ ਮਾਂ ਬਣਾ ਲਾਂਗੇ? ਇਹਨਾਂ ਲੋਕਾਂ ਦੀ ਇਹ ਪ੍ਰੋਬਲਮ ਹੈ।
ਪਰ ਰਾਜਾ ਵੜਿੰਗ ਕਹਿੰਦੇ ਨੇ 3D, ਹੁਣ ਐਕਸ਼ਨ ਕਦੋਂ ਹੋਊਗਾ ਫਿਰ?
ਇਹ ਦੋਨੋਂ ਰਾਜਾ ਵੜਿੰਗ ਹੀ ਦੱਸ ਸਕਦਾ। ਜੇ ਮੈਂ ਪ੍ਰੈਜ਼ੀਡੈਂਟ ਹੁੰਦਾ ਤਾਂ ਮੈਂ ਤੁਹਾਨੂੰ ਜ਼ਰੂਰ ਅੱਜ ਦੱਸ ਦਿੰਦਾ ਔਰ ਮੈਂ ਇਹਨਾਂ ਡਿਸਪਲਿਨ ਨੂੰ ਵੀ ਨਾ ਹੋਣ ਦਿੰਦਾ।
ਰੰਧਾਵਾ ਸਾਹਿਬ, ਇੱਕ ਚੀਜ਼ ਹੋਰ ਹੈ, ਤੁਸੀਂ ਪ੍ਰਭਾਰੀ ਰਹੇ ਹੋ ਰਾਜਸਥਾਨ ਦੇ, ਇਲੈਕਸ਼ਨ ਲੜਾ ਕੇ ਆਏ ਹੋ, ਸੂਬੇ 'ਚ ਘੁੰਮ, ਦੇਸ਼ 'ਚ ਘੁੰਮਦੇ ਹੋ, ਇੰਡੀਆ ਅਲਾਇੰਸ ਦਾ ਜ਼ਿਕਰ ਹੁੰਦਾ ਹੈ। ਸੁਸ਼ਾਸਨ ਬਾਬੂ ਨਿਤਿਸ਼ ਕੁਮਾਰ ਦੁਬਾਰਾ ਫੇਰ ਐਨਡੀਏ ਨਾਲ ਚਲੇ ਗਏ ਨੇ। ਹੁਣ ਸਥਿਤੀ ਕਿੱਥੇ ਆ? ਪਹਿਲਾਂ ਹੀ ਸਾਥੀ ਛੱਡ ਛੱਡ ਕੇ ਜਾ ਰਹੇ ਨੇ, ਕਿਵੇਂ ਲੜੋਗੇ?
ਵੇਖੋ, ਨਿਤੀਸ਼ ਕੁਮਾਰ ਵਰਗਾ ਵਾਕਈ ਮੇਰੇ ਖਿਆਲ ਗਿਰਗਟ ਵੀ ਏਡੀ ਜਲਦੀ ਰੰਗ ਨਹੀਂ ਬਦਲਦੇ। ਬੜੀ ਰਿਸਪੈਕਟ ਮੈਂ ਬਹੁਤ ਕਰਦਾ ਸੀ ਨਿਤੀਸ਼ ਕੁਮਾਰ ਦੀ ਕਿ ਜੀ ਬੜਾ ਕਰੈਕਟਰ ਵਾਲਾ, ਪਰ ਇੰਨੀ ਵਾਰ ਪਾਰਟੀ ਬਦਲ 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 ਬਦਲ, ਤੁਸੀਂ ਵੇਖੋ ਬਿਹਾਰ ਦੇ ਵਿੱਚ ਬਣਦਾ ਕੀ ਆ। ਯਾਰ, ਕਦੀ ਸੱਤਾ ਲਈ ਅਸੀਂ ਪੈਦਾ ਹੋਏ ਆ। ਜੋ ਜੋ ਬੋਲ ਰਿਹਾ ਉਹਦੇ ਲਈ ਅਮਿਤ ਸ਼ਾਹ ਤੇ ਜੋ ਇਹ ਬੀਜੇਪੀ ਲਈ ਬੋਲ ਰਿਹਾ, ਸ਼ਰਮ ਆਉਣੀ ਚਾਹੀਦੀ ਆ। ਕੋਈ ਪੋਲੀਟੀਕਲ ਬੰਦਿਆਂ ਦਾ ਕਿਰਦਾਰ ਨਹੀਂ ਰਹਿ ਗਿਆ ਯਾਰ, ਕਰੈਕਟਰ ਹੀ ਖਤਮ ਹੋ ਗਿਆ ਕਿ ਇੱਕ ਦਿਨ ਪਹਿਲਾਂ ਅਸੀਂ ਗਾਲਾਂ ਕੱਢਦੇ ਆ ਕਦੀ ਅਸੀਂ ਪੱਪੂ ਕਹਿ ਦਿੰਦੇ ਆ ਤੇ ਫਿਰ ਉਹੀ ਬੰਦੇ ਨੂੰ ਆਪਾਂ ਕਹਿੰਦੇ ਦਿੰਦੇ ਮੇਰਾ ਖੁਦਾ ਵਾ। ਤੇ ਇਹ ਜਿਹੜੇ ਲੋਕ ਨੇ, ਇਹਨਾਂ ਨੂੰ ਪਬਲਿਕ ਨੂੰ ਵੇਖਣਾ ਪਏਗਾ ਕਿ ਕਿਉਂ ਲੱਗੇ ਹੋ। ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਇਹੋ ਜਿਹੇ ਬੰਦਿਆਂ ਨੂੰ ਸੁਣਨ ਦੀ ਬਜਾਏ ਇਹਨਾਂ ਦਾ ਬਾਈਕਾਟ ਕਰੋ, ਜਿਹੜੇ ਸਿਰਫ ਮੈਂ ਤੇ ਮੈਂ ਤੇ ਆਪਣੀ ਨਿੱਜ ਲਈ ਕੰਮ ਕਰਦੇ ਆ। ਨਿਤੀਸ਼ ਕੁਮਾਰ ਵੇਖੋ ਤੁਸੀਂ, ਬਿਹਾਰੀ ਬਹੁਤ ਇੰਟੈਲੀਜੈਂਟ ਨੇ, ਬਣਦਾ ਕੀ ਐਤਕੀ? ਔਰ ਮੇਰਾ ਖਿਆਲ ਹੈ ਕਿ ਇੰਡੀਆ ਅਲਾਇੰਸ ਚੋਂ ਨਿਕਲ ਜਾਣਾ ਕਾਂਗਰਸ ਲਈ ਬਹੁਤ ਵਧੀਆ। ਔਰ ਆਪ ਤੁਸੀਂ ਵੇਖਣਾ, ਅਖਿਲੇਸ਼ ਯਾਦਵ ਦੀ ਵੀ ਸਟੇਟਮੈਂਟ ਆ ਗਈ, ਉਹਦੀ ਮਮਤਾ ਬੈਨਰਜੀ ਦੀ ਵੀ ਸਟੇਟਮੈਂਟ ਆ ਗਈ। ਤੋ ਇਹ ਜਿਹੜੇ ਕੋਈ ਇੰਡੀਆ ਅਲਾਇੰਸ ਦੇ ਵਿੱਚ ਇੱਕ ਧੋਖੇਬਾਜ਼ ਜੇ ਉਹ ਨਿਕਲ ਜਾਂਦਾ, ਯਾਰ ਪ੍ਰਾਈਮ ਮਿਨਿਸਟਰ ਬਣਨਾ ਜੇ ਜਿਹੜਾ ਅਲਾਇੰਸ ਜਿਹਨੂੰ ਪ੍ਰਾਈਮ ਮਿਨਿਸਟਰ ਬਣਾਏਗਾ ਕਿ ਪ੍ਰਾਈਮ ਮਿਨਿਸਟਰ ਉਹਨਾਂ ਅਨਾਉਂਸ ਕਰੋ ਮੈਂ ਫੇਰ ਆਊਂਗਾ, ਤੇ ਇਹੋ ਜਿਹੇ ਬੰਦੇ ਦਾ ਕਰਨਾ ਕੀ ਹੈ? ਤੇ ਉਧਰ ਜਾ ਕੇ ਬੀਜੇਪੀ 'ਚ ਬਣ ਜੇ। ਇਹ ਬੜੀ ਸਾਡੀ ਪੋਲੀਟੀਸ਼ੀਅਨਾਂ ਦੀ ਜਿਹੜਾ ਕਰੈਕਟਰ ਹੈ, ਜਿਹੜੇ ਸਾਡੀ ਸਟੈਂਡ ਆ ਉਹ ਖਤਮ ਹੋ ਰਿਹਾ।
ਹੈ ਜੀ,
ਪੁਰਾਣੇ ਲੀਡਰਾਂ ਦਾ ਵਿੱਚ ਕੋਈ ਜਾਨ ਸੀਗੀ, ਉਹਨਾਂ 'ਚ ਬੋਲਣ ਦੀ ਜੁਰਅਤ ਸੀਗੀ, ਉਹ ਖਤਮ ਹੋ ਰਹੀ। ਅਸੀਂ ਬੇਈਮਾਨੀ ਵਾਲੇ ਪਾਸੇ ਤੁਰ ਪਏ ਹਾਂ।
ਅੱਛਾ ਰੰਧਾਵਾ ਸਾਹਿਬ, 22 ਜਨਵਰੀ ਨਿਕਲ ਕੇ ਗਈ ਹੈ, ਬਹੁਤ ਵੱਡਾ ਦਿਨ ਹੈ। ਅਯੋਧਿਆ ਦੇ ਵਿੱਚ ਕਹਿੰਦੇ 500 ਸਾਲ ਬਾਅਦ ਭਗਵਾਨ ਰਾਮ ਜਿਹੜੇ ਨੇ ਉਹ ਆਪਣੇ ਮੰਦਿਰਾਂ 'ਚ ਬਿਰਾਜਮਾਨ ਹੋਏ ਆ। ਤਾਂ
ਉੱਥੇ ਮੇਰਾ ਖਿਆਲ ਹੈ ਕਿ ਇਹਨਾਂ ਨੂੰ ਇੰਨੀ ਕੋਈ ਆਈ ਨਹੀਂ। ਇਹਨਾਂ ਦਾ ਹੀ ਸ਼ਾਹ ਨਵਾਜ਼ ਜਿਹੜਾ ਇਹਨਾਂ ਦਾ ਇੱਕ ਮੈਂਬਰ ਪਾਰਲੀਮੈਂਟ ਬੋਲਿਆ ਪਾਰਲੀਮੈਂਟ 'ਚ, ਮੈਨੂੰ ਉਹਦਾ ਔਨ ਰਿਕਾਰਡ ਆ, ਉੱਥੇ ਉਹਨਾਂ ਕਿਹਾ ਕਿ ਜੇ ਪੰਡਤ ਜਵਾਹਰ ਲਾਲ ਨਹਿਰੂ 1949 ਦੇ ਵਿੱਚ ਮੂਰਤੀ ਉੱਥੇ ਨਾ ਰੱਖਦੇ, ਰੌਲਾ ਹੀ ਨਹੀਂ ਸੀ ਪੈਣਾ। ਜੇ ਰਾਜੀਵ ਗਾਂਧੀ ਉਹ ਨਾ ਖੋਲ੍ਹਦੇ 85 ਕਿ ਕਦੋਂ ਖੋਲ੍ਹਿਆ, ਇਹ ਰੌਲਾ ਹੀ ਨਹੀਂ ਸੀ ਪੈਣਾ। ਤੇ ਮੇਰਾ ਖਿਆਲ ਹੈ ਕਿ ਇਹੋ ਜਿਹੀਆਂ ਸਟੇਟਮੈਂਟਾਂ ਦੇਣੀਆਂ, ਇਹਦਾ ਮਤਲਬ ਪਹਿਲਾਂ ਭਗਵਾਨ ਰਾਮ ਨੂੰ ਕੋਈ ਮੰਨਦਾ ਹੀ ਨਹੀਂ ਸੀ। ਸਾਡੀ ਗੁਰਬਾਣੀ ਦੇ ਵਿੱਚ ਲਿਖਿਆ, ਰਾਮ ਸਿਮਰ, ਰਾਮ ਸਿਮਰ, ਰਾਮ ਸਿਮਰ ਸੁਖ ਪਾਏਗਾ। ਇਹ 550 ਸਾਲ ਪਹਿਲਾਂ ਦਾ ਲਿਖਿਆ। ਤੇ ਜੇ ਰਾਮ ਦਿਲ 'ਚ ਆ, ਰਾਮ ਦਿਖਾਵੇ 'ਚ ਨਹੀਂ। ਅੱਜ ਤੋਂ ਕਿੰਨੇ ਸੌ, ਜਦੋਂ ਦੀ ਸ੍ਰਿਸ਼ਟੀ ਦੁਨੀਆ ਦੀ ਰਚੀ ਆ, ਉਦੋਂ ਰਾਮ, ਹੇ ਰਾਮ, ਰਾਮ ਪ੍ਰਭੂ ਨੂੰ ਮੰਨਦੇ ਸੀ।
ਪਰ ਰੰਧਾਵਾ ਸਾਹਿਬ, ਅਗਰ ਮੈਂ
ਤੇ ਇਹ ਸਾਨੂੰ ਕੀ ਸਿਖਾਉਣਾ ਚਾਹੁੰਦੇ ਆ? ਮੈਂ ਜਾਊਂ, ਮੈਂ ਰਾਮਨਵਮੀ ਤੇ ਜਾਵਾਂਗਾ।
ਜਾ ਰਹੇ ਹੋ ਰਾਮ ਮੰਦਿਰ?
ਮੈਂ ਜਾਊਂਗਾ, ਕਿਉਂ ਮੈਂ ਨਹੀਂ ਜਾ ਸਕਦਾ? ਸਾਡੀ ਗੁਰਬਾਣੀ 'ਚ ਜੇ ਰਾਮ ਦਾ ਉਹ ਕਈ ਵਾਰ ਉਚਾਰਨ ਹੋਇਆ ਤੇ ਕਿਉਂ ਨਾ ਤੁਸੀਂ ਕਿਤੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਓ, ਇਹਨਾਂ ਨੂੰ ਮੈਂ ਬੀਜੇਪੀ ਵਾਲਿਆਂ ਨੂੰ ਕਹਿਣਾ, ਮੇਰੇ ਖਿਆਲ 5000 ਤੋਂ ਵੱਧ ਵਾਰੀ ਰਾਮ ਦਾ ਨਾਮ ਆਇਆ ਤੇ ਉਹ ਵਾਹਿਗੁਰੂ ਦਾ ਸਿਰਫ 16 ਵਾਰਾਂ ਵਿੱਚ ਲਿਖਿਆ ਵਾਹਿਗੁਰੂ, 18 ਕਿ 19 ਵਾਰਾਂ ਅੱਲਾ ਦਾ ਨਾਮ ਆਇਆ।
ਪ੍ਰਾਣ ਪ੍ਰਤਿਸ਼ਠਾ ਤੇ
ਤੇ ਇਹ ਯਾਰ ਕਿਹੜੇ ਪਾਸੇ ਧਰਮ ਨੂੰ ਰਾਜਨੀਤੀ ਦੇ ਥੱਲੇ ਲੈ ਕੇ ਆ ਰਹੇ ਨੇ?
ਉਹ ਤਾਂ ਰਾਜਨੀਤੀ ਤੋਂ ਸੇਧ, ਧਰਮ ਤੋਂ ਸੇਧ ਲੈ ਰਹੇ ਨੇ।
ਕਿਹੜੇ ਤੇ ਉੱਥੇ ਫਿਰ ਜਿਹੜੇ ਮੱਠ ਦੇ ਹੈਗੇ ਨੇ ਸ਼ੰਕਰਾਚਾਰੀਆ ਚਾਰਾਂ ਦੇ, ਉਹ ਕਿਉਂ ਨਹੀਂ ਆਏ ਜੀ?
ਜੀ।
ਉਹ ਤੇ ਧਾਰਮਿਕ ਗੁਰੂ ਨੇ ਨਾ। ਉਹਨਾਂ ਨੇ ਆਖਿਆ ਕਿ ਪ੍ਰਾਣ ਪ੍ਰਤਿਸ਼ਠਾ ਉਦੋਂ ਹੁੰਦੀ ਹੈ ਜਦੋਂ ਮੰਦਿਰ ਦੀ ਪੂਰੀ ਸਥਾਪਨਾ ਹੋ ਜੇ। ਤੇ ਕਹਿੰਦੇ ਅਧੂਰਾ ਮੰਦਿਰ ਆ, ਅਸੀਂ ਨਹੀਂ ਜਾਵਾਂਗੇ।
ਪਰ ਲੱਗਦਾ ਨਹੀਂ ਖੜਗੇ ਸਾਹਿਬ ਨੂੰ, ਰਾਹੁਲ ਗਾਂਧੀ ਸਾਹਿਬ ਨੂੰ ਜਾਣਾ ਚਾਹੀਦਾ ਸੀ ਪ੍ਰਾਣ ਪ੍ਰਤਿਸ਼ਠਾ?
ਨਹੀਂ, ਜਦੋਂ ਉਹਨਾਂ ਦੇ ਚਾਰੇ ਜਿਹੜੇ ਸ਼ੰਕਰਾਚਾਰੀਆ, ਉਹਨਾਂ ਨੇ ਕਿਹਾ ਕਿ ਅਜੇ ਤੱਕ, ਉਹਨਾਂ ਨੇ ਕਿਹਾ ਅਸੀਂ ਜਾਣਾ ਮੰਦਿਰ, ਤੇ ਫਿਰ ਉੱਥੇ ਰਾਹੁਲ ਗਾਂਧੀ ਨੂੰ ਕਿਉਂ ਉਹ ਰੋਕ ਦਿੱਤਾ ਮੰਦਿਰ 'ਚ ਜਾਣ ਤੋਂ ਅਸਾਮ 'ਚ?
ਨਹੀਂ, ਕਰੈਕਟਰ ਵਾਰ ਦਾ ਜ਼ਿਕਰ ਹੁੰਦਾ, ਕਹਿੰਦੇ ਕਰੈਕਟਰ ਬੀਜੇਪੀ ਲੈ ਰਹੀ ਹੈ। ਲੱਗਦਾ ਨਹੀਂ ਬੀਜੇਪੀ ਦਾ ਸ਼ੁਰੂ ਤੋਂ ਹੀ, ਜਦੋਂ ਜਨਸੰਘ ਤੋਂ ਲੈ ਕੇ ਜਨਤਾ ਪਾਰਟੀ ਤੋਂ ਲੈ ਕੇ ਬੀਜੇਪੀ ਦਾ ਹਮੇਸ਼ਾ ਹੀ ਨਾਰਾ ਸੀਗਾ ਕਿ ਅਸੀਂ ਰਾਮ ਮੰਦਿਰ ਬਣਾਵਾਂਗੇ। ਅਗਲੇ ਜਦੋਂ ਆਪਣੇ ਇੱਕ ਏਜੰਡੇ ਤੇ ਕੰਮ ਕਰ ਰਹੇ ਸੀ ਰੰਧਾਵਾ ਸਾਹਿਬ, ਹੁਣ ਜਦੋਂ ਉਹਨਾਂ ਦੀ ਅਚੀਵਮੈਂਟ ਹੋਈ ਤਾਂ ਲੱਗਦਾ ਨਹੀਂ ਥੋੜਾ ਬਹੁਤ ਕ੍ਰੈਡਿਟ ਤਾਂ ਬਣਦਾ ਵੀ ਹੈ?
ਨਹੀਂ, ਵੇਖੋ, ਬਣਦਾ ਹੋਏਗਾ, ਪਰ ਇਹਦੇ 'ਚ ਮੈਂ ਇੱਕ ਚੀਜ਼ ਦੱਸਣੀ ਚਾਹੁੰਦਾ। ਤੇ ਫੇਰ ਤੇ ਉੱਥੇ ਅਡਵਾਨੀ ਸਾਹਿਬ ਨੂੰ ਲੈ ਕੇ ਜਾਣਾ ਚਾਹੀਦਾ ਜਿੰਨਾ
ਕਹਿੰਦੇ ਉਹ ਉਮਰ ਹੋ ਗਈ ਉਹਨਾਂ ਦੀ, ਸੱਦਾ ਪੱਤਰ ਤਾਂ ਗਿਆ ਸੀ।
ਨਹੀਂ ਤੇ ਉਮਰ ਕਿੱਥੇ ਹੋ ਗਈ ਆ? ਕੀ ਗੱਲ, ਉਹ ਚੱਲਦੇ ਫਿਰਦੇ ਨੇ, ਵੀਲ ਚੇਅਰ ਤੇ ਵੀ ਜਾ ਸਕਦੇ ਸੀ ਕਿ ਵੀਲ ਚੇਅਰ ਜੋਗੇ ਵੀ ਨਹੀਂ ਸੀ। ਹੁਣ ਅੱਜ ਆਪਾਂ ਕਰੀਏ ਜੇ ਗੱਲ ਕਿ ਕਰਤਾਰਪੁਰ ਸਾਹਿਬ ਦਾ ਕੋਈ ਕ੍ਰੈਡਿਟ ਲਵੇ, ਮੈਂ ਕ੍ਰੈਡਿਟ ਵਡਾਲਾ ਸਾਹਿਬ ਨੂੰ ਦੇਣਾ।
ਜੀ, ਕਿਵੇਂ?
ਵੇਖੋ, ਉਹਨਾਂ ਨੇ 17 ਸਾਲ ਸਾਡੇ ਉੱਥੇ ਆਣ ਕੇ ਅਰਦਾਸ ਕਰਦੇ ਹੁੰਦੇ ਸੀ ਔਰ ਉਸ ਵੇਲੇ ਰਸਤਾ ਨਹੀਂ ਸੀ ਕੋਈ ਵੀ ਹੈਗਾ ਬਾਰਡਰ ਤੇ ਜਾਣ ਨੂੰ, ਪਹੀਆਂ ਸੀਗੀਆਂ। ਤੇ ਹੰਸਰਾਜ ਹੰਸ ਨੂੰ ਵੀ ਕਦੀ ਪੁੱਛ ਲਿਓ, ਉਹ ਵੀ ਜਾਂਦਾ ਰਿਹਾ। ਤੇ ਮੈਂ ਉੱਥੇ ਸੀ, ਮੈਂ ਵੀ ਨਾਲ ਗਿਆ। ਇਹ ਮੇਰੇ ਖਿਆਲ 1921, 1990, 2000 ਦੇ ਨੇੜੇ ਤੇੜੇ ਉੱਥੇ ਹੋਏਗੀ, 2019 ਦੀ ਹੋਏਗੀ। ਤੇ ਮੈਂ ਹੀ ਉੱਥੇ ਖੜੇ ਆ ਤੇ ਮੈਨੂੰ ਕਹਿੰਦੇ, ਯਾਰ ਰਾਹ ਤੇ ਕੋਈ ਬਣਿਆ ਨਹੀਂ। ਮੈਂ ਜੀ ਤੁਸੀਂ ਅਕਾਲੀ ਦਲ ਚ ਰਹੇ ਹੋ, ਬਣਾ ਲੈਣਾ ਸੀ। ਅਰਦਾਸ ਕਰਦੇ ਸੀਗੇ। ਉਹਨਾਂ ਅਰਦਾਸ ਕੀਤੀ, ਮੇਰੇ ਨਾਲ ਹੀ ਅਰਦਾਸ ਕਰਦੇ ਕਰਦੇ ਬਾਂਹ ਫੜ ਲਈ। ਇਹ ਫੈਕਟ ਹੈ, ਇਲਾਕੇ ਦੇ ਲੋਕਾਂ ਨੂੰ ਪੁੱਛ ਲਿਓ। ਤੇ ਉੱਥੇ ਉਹ ਕਹਿੰਦੇ ਕਿ ਬਾਬਾ ਨਾਨਕਾ, ਇਹਦਾ ਬਾਬੇ ਨਾਨਕਾ ਹੀ ਕਿਹਾ ਉਹਨਾਂ ਕਿ ਇਹਨੂੰ ਐਮਐਲਏ ਬਣਾ ਤੇ ਸੜਕ ਪਹਿਲਾਂ ਰਸਤਾ ਅਸੀਂ ਬਣਾਵਾਂਗੇ। ਉਹ ਜਿਹੜਾ ਪੁਰਾਣਾ ਰਸਤਾ ਬਣਿਆ, ਮੈਂ ਐਮਐਲਏ ਬਣਦਿਆਂ ਪਹਿਲੀ ਸੜਕ, ਕੈਪਟਨ ਅਮਰਿੰਦਰ ਸਿੰਘ ਨੇ ਅਜੇ ਕੋਈ ਕੰਮ ਨਹੀਂ ਸ਼ੁਰੂ ਕੀਤਾ, ਪਹਿਲੇ ਪੈਸੇ ਕਰਤਾਰਪੁਰ ਸਾਹਿਬ ਦੇ ਉਧਰ ਨੂੰ ਸੈਂਕਸ਼ਨ ਕਰਵਾਏ ਤੇ 100 ਫੁੱਟ ਸੜਕ ਚੌੜੀ ਸੋ ਉਹਦੇ ਵੀ ਵੇਖੋ ਬੜੇ ਪਲਾਂਟ ਲਾਏ ਨੇ, ਗੇਟ ਵੀ ਪੁਰਾਣਾ ਇੱਕ ਲੱਗਾ। ਤੇ ਉਹਦੇ 'ਚ ਜੇ ਕਿਸੇ ਦੀ ਸਭ ਤੋਂ ਅਰਦਾਸਾਂ ਦੀ ਦੇਣ ਆ।
ਸਿੱਧੂ ਸਾਹਿਬ ਦਾ ਕੋਈ ਕੰਟਰੀਬਿਊਸ਼ਨ ਨਹੀਂ?
ਹੋਏਗਾ ਕਿਸੇ ਦਾ, ਪਰ ਸਪਿਰਚੁਅਲੀ ਜਿਹੜੇ ਕਿ ਅਸੀਂ ਕਹਿੰਦੇ ਕਿ ਪਾਕਿਸਤਾਨ 'ਚ ਜਿਹੜੇ ਵਿਛੜੇ ਗੁਰਧਾਮ ਨੇ ਉਹਨਾਂ ਨੂੰ ਮਿਲਾਇਆ ਜਾਏ, ਉਹ ਅਰਦਾਸ ਵਡਾਲਾ ਸਾਹਿਬ ਦੀ ਮੰਨੀ ਗਈ।
ਅੱਛਾ ਰੰਧਾਵਾ ਸਾਹਿਬ, ਲਾਸਟ ਸਵਾਲ ਹੈ ਮੇਰਾ, ਬੰਦੀ ਸਿੰਘਾਂ ਦੇ ਨਾਲ ਜੁੜਿਆ ਹੋਇਆ ਸਵਾਲ ਹੈ। ਦਵਿੰਦਰਪਾਲ ਭੁੱਲਰ ਦੀ ਰਿਹਾਈ ਨੂੰ ਕਿਵੇਂ ਦੇਖਦੇ ਹੋ?
ਵੇਖੋ, ਮੈਂ ਇੱਕ ਗਵਰਨਮੈਂਟ ਆਫ ਇੰਡੀਆ ਦੀ ਵੀ ਇਹਦੇ 'ਚ ਗਲਤੀ ਮੰਨਦਾ ਕਿ ਜਦੋਂ 2019 ਚ ਗੁਰੂ ਨਾਨਕ ਸਾਹਿਬ ਦਾ ਬਣਾਇਆ, ਉੱਥੇ ਕੋਰੀਡੋਰ ਖੋਲ੍ਹਿਆ 550 ਸਾਲਾ। ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਮੋਦੀ ਸਾਹਿਬ ਆਪ ਬੋਲ ਕੇ ਗਏ ਕਿ ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾਏਗੀ। ਮੇਰੇ ਕੋਲ ਅਜੇ ਵੀ ਚਿੱਠੀਆਂ ਪਈਆਂ। ਇੱਥੇ ਆਉਣ ਤੋਂ ਪਹਿਲਾਂ ਉਹਨਾਂ ਨੇ ਆਖਿਆ ਕਿ ਸਾਨੂੰ ਬੰਦੀ ਸਿੰਘਾਂ ਦੀ ਲਿਸਟ ਭੇਜੋ। ਉਹ ਭੇਜੀ ਗਈ। ਉਹਦੇ 'ਚ ਫਿਰ 9 ਬੰਦਿਆਂ ਦੀ ਭੇਜੀ ਗਈ। ਉਹਨਾਂ ਕਿਹਾ ਇਹਨਾਂ ਨੂੰ 9 ਕਰੋ, 9 ਬੰਦਿਆਂ ਦੀ ਭੇਜੀ ਗਈ। ਹਾਂ, ਉਹਦੇ 'ਚ ਰਾਜੋਆਣੇ ਦਾ ਨਾਂ ਨਹੀਂ ਸੀ। ਉਹਦੇ 'ਚ ਇਹ ਕਿਹਾ ਸੀ ਕਿ ਇਹਨੂੰ ਫਾਂਸੀ ਹੋਈ ਆ, ਪਹਿਲਾਂ ਇਹਦੇ ਤੇ ਡਿਸਾਈਡ ਕਰ ਲਓ। ਬਾਕੀ ਜਿਹੜੇ ਪ੍ਰਿਜ਼ਨਰ ਸੀ ਉਹਨਾਂ ਦੀ ਅਸੀਂ ਲਿਸਟ ਭੇਜ ਦਿੱਤੀ। ਇੱਕ ਬੰਦਾ ਨਹੀਂ ਛੱਡਿਆ। ਮੈਂ ਬਲਜਿੰਦਰ ਕੌਰ ਦੀ ਸਟੇਟਮੈਂਟ ਪੜ੍ਹੀ, ਉਹਨੇ ਪਤਾ ਨਹੀਂ ਕੀ ਕਿਹਾ ਸੀਗਾ ਕਿ ਨਹੀਂ ਹੋ ਸਕਦੀ। ਮੈਂ ਬਲਜਿੰਦਰ ਕੌਰ ਦੇ ਹੱਥ 'ਚ ਆਪਣੀ ਲੈਟਰ ਫੜਾਈ ਕਿ ਆ ਕੇਜਰੀਵਾਲ ਸਾਹਿਬ ਕੋਲ ਕਰ ਲਓ, ਮੈਨੂੰ ਹੀ ਟਾਈਮ ਦਵਾ ਦਿਓ। ਦੋਨੋਂ ਬਿਠਾ ਲਿਓ ਮੇਰੇ ਸਾਹਮਣੇ, ਕੁਲਤਾਰ ਸੰਧਵਾਂ ਤੇ ਬਲਜਿੰਦਰ ਕੌਰ, ਦੋਨਾਂ ਨੂੰ ਦਿੱਤੀ ਕਿ ਜਾ ਕੇ ਗੱਲ ਕਰੋ। ਇਹਨਾਂ ਉਹ ਚਿੱਠੀ ਦਾ ਅੱਜ ਤੱਕ ਮੈਨੂੰ ਕੇਜਰੀਵਾਲ ਵੱਲੋਂ ਜਵਾਬ ਨਹੀਂ ਮਿਲਿਆ।
ਰਵਨੀਤ ਬਿੱਟੂ ਬਹੁਤ ਵਿਰੋਧ ਕਰਦੇ ਨੇ।
ਉਲਟਾ ਤੁਹਾਨੂੰ ਮੈਂ ਦੱਸ ਦਿੰਦਾ, ਉਲਟਾ ਉਹਦੇ ਤੇ ਇਹ ਹੋਇਆ ਕਿ ਥੋੜੇ ਦਿਨਾਂ ਬਾਅਦ ਉਹਨਾਂ ਨੇ ਉਹਦੀ ਰਿਜੈਕਟ ਕਰਕੇ ਭੇਜ ਦਿੱਤੀ। ਮੈਂ ਫੇਰ ਇਹਨਾਂ ਨੂੰ ਕੇਟੀਐਸ ਤੁਲਸੀ ਜਿਹੜੇ ਐਡਵੋਕੇਟ ਨੇ, ਉਹਨਾਂ ਨੇ ਜੋ ਪੰਜਾਬ 'ਚ ਜਿਵੇਂ ਸੱਦੇ, ਉਹਨਾਂ ਫੇਰ ਅਪੀਲ ਉਹਦੇ ਤੇ ਪਾਈ ਗਈ। ਜੇ ਏਡੀ ਗੱਲ ਸੀਗੀ ਪੰਜਾਬ ਦੇ ਲੋਕਾਂ ਦੀ, ਯਾਰ ਸੰਗਰੂਰ 'ਚ ਭੈਣ ਦਾ ਕੀ ਹਾਲ ਕੀਤਾ ਤੇ ਇਹਨੂੰ ਵੀ ਥੋੜਾ ਜਿਹਾ ਰਵਨੀਤ ਬਿੱਟੂ ਨੂੰ ਫਰਾਖਦਿਲੀ ਵਿਖਾਉਣੀ ਚਾਹੀਦੀ ਆ ਕਿ ਪਹਿਲੀ ਗੱਲ ਮੈਂ ਤੁਹਾਡੀ ਇਹ ਚੀਜ਼, ਬਿੱਟੂ ਦੇ ਕਹਿਣ ਤੇ ਨਾ ਕਿਸੇ ਨੇ ਛੁੱਟਣਾ ਤੇ ਨਾ ਕਿਸੇ ਨੇ ਬਚਣਾ।
ਇਹ ਕਿਉਂ ਲੱਗਦਾ?
ਨਹੀਂ ਤੇ ਬਿੱਟੂ ਕੀ ਕਰ ਸਕਦਾ?
ਬਿੱਟੂ ਸਾਹਿਬ ਕਹਿੰਦੇ ਅਸੀਂ ਪਾਰਟੀ ਹਾਂ।
ਨਹੀਂ, ਪਾਰਟੀ ਬੇਸ਼ੱਕ ਆ, ਤੇ ਜੋ ਕਹਿ ਕੇ ਤੇ ਗਿਆ ਸੀ ਪ੍ਰਾਈਮ ਮਿਨਿਸਟਰ, ਤੇ ਜੇ ਪਾਰਟੀ ਸੀ ਤੇ ਇਹਨੂੰ ਬੁਲਾ ਲੈਂਦੇ। ਇਸ ਕਰਕੇ ਇਹ ਜਿਹੜੇ ਟੋਟਲ ਬੁਲਾ ਕੇ ਤੁਸੀਂ ਵੇਖੋ ਫਾਸਟਵੇ ਵਾਲਿਆਂ ਦਾ ਜੋ ਹਾਲਾਤ ਨੇ, ਕਾਨੂੰਨੀ ਲੜਾਈ ਲੜਨੀ ਚਾਹੀਦੀ ਹੈ। ਕਬਜ਼ੇ ਨਹੀਂ ਹੋਣੇ ਚਾਹੀਦੇ। ਜੇ ਹਾਈ ਕੋਰਟ ਨੇ ਦਿੱਤਾ, ਹਾਈ ਕੋਰਟ ਇਹ ਵੀ ਇਨਕੁਆਇਰੀ ਕਰਾਵੇ ਕਿ ਉੱਥੇ ਕਿਸ ਐਮਐਲਏ ਦਾ ਕਬਜ਼ਾ ਤੇ ਕੌਣ ਬੰਦੇ ਨੇ। ਯਾਰ ਅਸੀਂ ਕਹੀ ਜਾਂਦੇ ਕਿ ਆ ਵੀ ਚੋਰ, ਇਹ ਵੀ ਚੋਰ, ਉਹ ਵੀ ਚੋਰ ਤੇ ਆਪਣੇ ਚੋਰ ਸਾਧ ਨੇ। ਕਿਉਂ ਨਹੀਂ ਇਨਕੁਆਇਰੀਆਂ ਹੁੰਦੀਆਂ? ਕਿੱਥੇ ਗਿਆ ਉਹ ਜਿਹੜਾ ਸਿੰਗਲਾ ਸੀ? ਕਿੱਥੇ ਗਈ ਸੀਐਮ ਦੀ ਰਿਕਾਰਡਿੰਗ? ਇਹ ਕਹਿੰਦੇ ਮੇਰੇ ਕੋਲ ਆਡੀਓ ਆ। ਕਿਉਂ ਨਹੀਂ ਅੱਜ ਤੱਕ ਹਾਈ ਕੋਰਟ 'ਚ ਕਿਉਂ ਨਹੀਂ ਚਲਾਨ ਪੇਸ਼ ਕੀਤਾ ਗਿਆ?
ਰੰਧਾਵਾ ਸਾਹਿਬ, ਗੋਲੀਆਂ ਚੱਲਦੀਆਂ ਇਸ ਤਰ੍ਹਾਂ ਦੀ
ਮੈਂ ਤੇ ਇਹੀ ਕਿਹਾ ਯਾਰ, ਇੱਕ ਥਾਂ ਗੋਲੀਆਂ ਚੱਲਦੀਆਂ, ਉਹ ਰੋਜ਼ ਪੰਜਾਬ 'ਚ ਬੰਦੇ ਮਰ ਰਹੇ ਨੇ, ਸ਼ਰੇਆਮ ਗੋਲੀਆਂ ਚੱਲਦੀਆਂ, ਉਹਨਾਂ ਦਾ ਕੋਈ ਐਕਸ਼ਨ ਨਹੀਂ। ਕਿਵੇਂ ਜੇਲ੍ਹਾਂ ਦੇ ਵਿੱਚ ਖੁੰਖਾਰ ਬੰਦੇ ਬੈਠੇ ਨੇ ਤੇ ਥਾਪੀਆਂ ਮਾਰਦੇ ਨੇ। ਚੀਫ ਮਿਨਿਸਟਰ ਕੋਲ ਹੀ ਹੋਮ ਹੈ, ਚੀਫ ਮਿਨਿਸਟਰ ਕੋਲ ਹੀ ਜੇਲ੍ਹ ਆ। ਅੱਜ ਤੱਕ ਮੈਂ ਪੁੱਛਣਾ ਚਾਹੁੰਦਾ, ਠੀਕ ਮੈਂ ਤੂੰ ਇਹਦੇ ਤੇ ਆਪਾਂ ਗੁੰਡਿਆਂ ਤੇ ਹੀ ਆ ਜਾਈਏ। ਮੈਂ ਬੜੀ ਆਪਣੀ ਗਵਰਨਮੈਂਟ 'ਚ ਕੋਸ਼ਿਸ਼ ਕੀਤੀ ਕਿ ਜਿਹੜੇ ਮੋਬਾਈਲ ਫੜੇ ਜਾਂਦੇ ਨੇ, ਇਹਨਾਂ ਦਾ ਸਿਮ ਕਾਰਡ ਕਿਹਦੇ ਨਾਂ ਤੇ ਆ, ਇਹ ਕਿਦੋਂ ਕਿੰਨੇ ਕਿੰਨੇ ਕਿਤੇ ਇਹ ਇਹਦੀ ਕਰੋ। ਅੱਜ ਤੱਕ ਮੈਨੂੰ ਕਦੀ ਵੀ, ਮੇਰੇ ਔਨ ਰਿਕਾਰਡ ਹੈ, ਜੇਲ੍ਹ ਡਿਪਾਰਟਮੈਂਟ ਵੱਲੋਂ ਚਿੱਠੀਆਂ ਗਈਆਂ ਹੋਮ ਮਿਨਿਸਟਰ ਨੂੰ, ਉਹਨੂੰ ਚੀਫ ਮਿਨਿਸਟਰ ਨੂੰ, ਕਿਉਂਕਿ ਹੋਮ ਉਹਨਾਂ ਕੋਲ ਤੇ ਡੀਜੀਪੀ ਨੂੰ, ਉਹਦੇ ਤੇ ਕਿਸੇ ਨੇ ਐਕਸ਼ਨ ਨਹੀਂ ਕੀਤਾ।
ਅੱਛਾ ਰੰਧਾਵਾ ਸਾਹਿਬ, ਇੱਕ ਚੀਜ਼ ਹੈ ਬਈ ਫੋਨ ਬੰਦ ਹੋ ਸਕਦੇ ਨੇ ਜੇਲ੍ਹ 'ਚ? ਇਸ ਤਰ੍ਹਾਂ ਦੇ ਹਾਲਾਤ ਕ੍ਰੀਏਟ ਸਰਕਾਰ ਕੀ ਨਹੀਂ ਕਰ ਸਕਦੀ?
ਜੇ ਮਨਸਾ ਹੋਵੇ ਸਭ ਕੁਝ ਹੁੰਦਾ ਤੇ ਸੋਰਸ ਪਰ ਬਠਿੰਡੇ ਮੈਂ ਬੰਦ ਕੀਤੇ ਹੀ ਸੀ। ਇੱਕ ਦੱਸੋ ਹਾਂ, 2 ਸਾਲਾਂ ਦੇ ਵਿੱਚ ਜਦੋਂ ਉੱਥੇ ਘੇਰੇ ਆ ਭਾਈ ਜੱਗੂ ਭਗਵਾਨਪੁਰੀਏ ਵਰਗੇ ਦਿੱਲੀ ਦੌੜ ਗਏ ਇਹਨਾਂ ਦੀ ਸ਼ਰਨ 'ਚ। ਉਸੇ ਜੇਲ੍ਹ 'ਚ ਬੰਦ ਸੀ। ਉੱਥੇ ਜਦੋਂ ਨਾਸਾਂ 'ਚ ਧੂੰਆਂ ਆਇਆ ਤਾਂ ਉੱਠ ਕੇ ਦੌੜੇ, ਇਹਨਾਂ ਦੀ ਸ਼ਰਨ ਦਿੱਲੀ ਚਲੇ ਗਏ। ਮੇਰੀ ਇਲੈਕਸ਼ਨ 24x7 ਚੱਲਦਾ ਰਿਹਾ ਮੋਬਾਈਲ। ਤੇ ਅੱਜ ਵੀ ਉਹਦਾ ਮੋਬਾਈਲ ਚੱਲਦਾ, ਮੈਂ ਦਾਅਵੇ ਨਾਲ ਕਹਿਣਾ, ਭਾਵੇਂ ਉਹਨੂੰ ਬਠਿੰਡੇ ਜੇਲ੍ਹ 'ਚ ਬੰਦ ਕੀਤਾ। ਮੈਂ ਉਹਦੇ 4 ਦਿਨ ਪਹਿਲਾਂ ਉਹਦੇ ਪਿੰਡ 'ਚ ਆਪਣੇ ਕਾਂਗਰਸੀਆਂ ਕੋਲ ਗਿਆ, ਉੱਥੇ ਦੱਸਿਆ ਕਿ ਜੀ ਅੱਜ ਵੀ ਕਾਲ ਆਉਂਦੀ ਜੀ ਕਿ ਰੰਧਾਵਾ ਸਵੇਰੇ ਆਉਣ ਲੱਗਾ, ਵੇਖ ਲਿਓ ਜੇ ਕੋਈ ਗਿਆ।
ਜੱਗੂ ਭਗਵਾਨਪੁਰੀਆ?
ਹਾਂ, ਮੈਂ ਉਹਦੇ ਪਿੰਡ ਜਾ ਕੇ ਆਇਆ, ਆਪਣੇ ਕਾਂਗਰਸੀਆਂ ਨੂੰ ਮਿਲ ਕੇ ਆਇਆ। ਤੇ ਕਹਿੰਦਾ ਜੀ ਸਾਨੂੰ ਰਾਤ ਕਾਲ ਆਉਂਦੀਆਂ ਨੇ, ਵੇਖ ਲਿਓ। ਯਾਰ ਜੇ ਗਵਰਨਮੈਂਟ ਦਾ, ਮੈਂ ਅਥਾਰਟੀ ਨਾਲ ਕਹਿ ਰਿਹਾ।
ਜ਼ਿੰਮੇਵਾਰ ਬੰਦੇ ਹੋ ਤੁਸੀਂ।
ਹਾਂ, ਤੇ ਟਿਕਾ ਕੇ ਬੰਦੇ ਆਏ। ਮੇਰੀ ਇਲੈਕਸ਼ਨ 'ਚ ਮੈਂ ਉਦੋਂ ਕਿਉਂ ਡਰ ਗਏ ਸੀ? ਕਹਿੰਦੇ ਜੀ ਉਦੋਂ ਡਰ ਗਏ ਤੇ ਹੁਣ ਨਹੀਂ ਡਰਨਾ। ਉਸ ਪਿੰਡ 'ਚੋਂ ਮੈਂ ਜਿੱਤਦਾ ਸੀ, ਪਹਿਲੀ ਵਾਰ ਮੈਂ ਹਾਰਿਆ। ਤੇ ਸਰਕਾਰ ਨੂੰ ਕੋਈ ਪਰਵਾਹ ਹੀ ਨਹੀਂ। ਯਾਰ ਗੁੰਡਾਇਜ਼ਮ ਦਾ ਇੰਨਾ ਬੁਰਾ ਹਾਲ ਹੈ, ਸ਼ਰੇਆਮ ਗੋਲੀਆਂ ਚੱਲਦੀਆਂ ਨੇ। ਪਤਾ ਨਹੀਂ ਪੰਜਾਬ ਪੁਲਿਸ ਨੂੰ ਕੀ ਹੋ ਗਿਆ। ਗੌਰਵ ਯਾਦਵ ਹੋਣੀਂ ਸਾਡੇ ਟਾਈਮ ਤੇ ਏਡੇ ਸਟਰੋਂਗ ਸੀਗੇ ਔਰ ਮੇਰਾ ਖਿਆਲ ਹੈ ਕਿ ਜਿੰਨੀ ਗੌਰਵ ਯਾਦਵ ਦੀ ਅਸੀਂ ਰਿਸਪੈਕਟ ਕਰਦੇ ਸੀ ਕਿ ਯਾਰ ਇਹੋ ਜਿਹੇ ਬੰਦੇ ਹੋਣੇ ਚਾਹੀਦੇ ਧੜੱਲੇਦਾਰ, ਤੇ ਇੱਥੇ ਆਣ ਕੇ ਪਤਾ ਨਹੀਂ ਕੀ ਹੋ ਗਿਆ।
ਠੀਕ ਹੈ ਰੰਧਾਵਾ ਸਾਹਿਬ, ਬਹੁਤ ਮਿਹਰਬਾਨੀ ਸਮਾਂ ਦੇਣ ਦੇ ਲਈ। ਸੋ ਸੂਬੇ ਦੇ ਸਾਬਕਾ ਗ੍ਰਹਿ ਮੰਤਰੀ ਸੁਖਜਿੰਦਰ ਰੰਧਾਵਾ ਇਸ ਵੇਲੇ ਸਾਡੇ ਨਾਲ ਜੁੜੇ ਹੋਏ ਸੀ। ਪੰਜਾਬ ਦੇ ਮੌਜੂਦਾ ਚਲੰਤ ਹਾਲਾਤਾਂ ਦਾ ਜ਼ਿਕਰ ਕਰਿਆ ਜਾਵੇ ਤਾਂ ਬਹੁਤ ਸਾਰੀ ਚਿੰਤਾ ਵਿਅਕਤ ਕੀਤੀ ਗਈ ਹੈ। ਕਿਵੇਂ ਫਾਸਟਵੇ ਕੇਬਲ ਤੇ ਕਬਜ਼ੇ ਦੀ ਕੋਸ਼ਿਸ਼ ਹੈ, ਕਿਵੇਂ ਛੋਟੇ ਕੇਬਲ ਆਪਰੇਟਰਾਂ ਦੇ ਕਾਰੋਬਾਰ ਨੂੰ ਹਥਿਆਇਆ ਜਾ ਰਿਹਾ ਹੈ, ਕਿਵੇਂ ਲਾਅ ਐਂਡ ਆਰਡਰ ਨੂੰ ਛਿੱਕੇ ਟੰਗਿਆ ਜਾ ਰਿਹਾ ਹੈ, ਕਿਵੇਂ ਦਿਨ ਦਹਾੜੇ ਕੇਬਲ ਆਪਰੇਟਰਾਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ, ਉਹਨਾਂ ਨੂੰ ਧਮਕਾਇਆ ਜਾ ਰਿਹਾ। ਸੂਬੇ ਦੀ ਲਾਅ ਐਂਡ ਆਰਡਰ ਤੇ ਬਹੁਤ ਸਾਰੀ ਚਿੰਤਾ ਹੈ। ਨਾਲ ਦੀ ਨਾਲ ਇੰਡੀਆ ਅਲਾਇੰਸ ਤੇ ਗੱਠਜੋੜ ਤੇ ਨਵਜੋਤ ਸਿੰਘ ਸਿੱਧੂ ਨਾਲ ਲਗਾਤਾਰ ਹੋ ਰਹੇ ਮਿਹਣੋ ਮਿਹਣੀ ਨੂੰ ਲੈ ਕੇ ਤੇ ਹੁਣ ਜਿਸ ਤਰ੍ਹਾਂ ਜੇਲ੍ਹਾਂ ਚੋਂ ਲਗਾਤਾਰ ਫੋਨ ਕਾਲਸ, ਕਹਿੰਦੇ ਅੱਜ ਵੀ ਜੱਗੂ ਭਗਵਾਨਪੁਰੀਆ ਸਾਨੂੰ ਕਾਲ ਕਰਦਾ, ਸਾਡੇ ਬੰਦਿਆਂ ਨੂੰ ਧਮਕਾਉਂਦਾ। ਜਿਸ ਤਰ੍ਹਾਂ ਦੇ ਹਾਲਾਤ ਸਾਹਮਣੇ ਨਿਕਲ ਕੇ ਆਉਂਦੇ ਨੇ, ਇਹ ਪੰਜਾਬ ਦੇ ਘਟਨਾਕ੍ਰਮ ਤੇ ਸਵਾਲੀਆ ਨਿਸ਼ਾਨ ਖੜ੍ਹੇ ਕਰਦੇ ਨੇ। ਤਾਂ ਹੁਣ ਲੋੜ ਹੈ ਪ੍ਰਸ਼ਾਸਨ ਨੂੰ, ਲੋੜ ਹੈ ਸਰਕਾਰ ਨੂੰ ਜਾਗਣ ਦੀ, ਤਾਂ ਕਿ ਪੰਜਾਬ ਇੱਕ ਵਾਰ ਫਿਰ ਰੰਗਲਾ ਪੰਜਾਬ ਬਣ ਸਕੇ।